ਪੰਜਾਬ 'ਚ ਬਾਹਰਲੇ ਲੋਕਾਂ 'ਤੇ ਜ਼ਮੀਨ ਖਰੀਦਣ ਦੀ ਪਾਬੰਦੀ ਲਗਾਉਣ ਦੀ ਮੰਗ ਜਿਹੜੀ ਆ ਉੱਠਣ ਲੱਗੀ ਆ, ਤੇ ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਇਹ ਜਿਹੜਾ ਮੁੱਦਾ ਆ ਉਹਦੇ ਤੇ ਗੌਰ ਹੋਏਗਾ ਜਾਂ ਪਹਿਲਾਂ ਦੀ ਤਰ੍ਹਾਂ ਅਣਗੌਲਿਆਂ ਹੀ ਰਹਿ ਜਾਂਦੇ ਆ, ਕੁਝ ਇਦਾਂ ਦਾ ਹੋਏਗਾ ਜੀ?
ਰਮਿੰਦਰ ਜੀ, ਜਿਹੜਾ ਪੰਜਾਬ ਆ ਉਹਦੀ ਡੈਮੋਗ੍ਰਾਫੀ ਲਗਾਤਾਰ ਚੇਂਜ ਹੋ ਰਹੀ ਹੈ ਜੀ। ਪ੍ਰਵਾਸ ਉੱਥੋਂ ਲਗਾਤਾਰ ਹੋ ਰਿਹਾ ਪੰਜਾਬ ਤੋਂ ਬਾਹਰਲੇ ਮੁਲਕਾਂ ਨੂੰ। ਤਾਂ ਪਿਛਲੇ ਸਮੇਂ ਦਰਮਿਆਨ ਆਪਾਂ ਕੱਲ੍ਹ ਗੱਲ ਕਰਕੇ ਹਟੇ ਸੀ, ਜਿਹੜੀ ਖੇਤੀ ਆ ਉਹ ਘਾਟੇਬੰਦ ਦੇ ਸੌਦਾ ਹੋ ਗਈ ਹੈ ਜੀ। ਤਾਂ ਉਹਦੇ ਚੱਲਦੇ ਹੋਏ ਰੁਜ਼ਗਾਰ ਨੌਜਵਾਨਾਂ ਨੂੰ ਪ੍ਰੋਪਰ ਮੁਹੱਈਆ ਨਹੀਂ ਕਰਵਾਏ ਜਾ ਸਕੇ। ਜਿਹੜੀ ਪੰਜਾਬ ਦੀ ਸਿੱਖਿਆ ਹੈਗੀ ਆ ਉਹ ਵੀ ਜਿਹੜੀ ਆ ਪ੍ਰੋਫੈਸ਼ਨਲਿਜ਼ਮ ਜਾਂ ਨੀਡਡ ਬੇਸ ਨਹੀਂ ਹੈਗੀ, ਉਹ ਇੱਕ ਰਵਾਇਤੀ ਤਰੀਕੇ ਦੇ ਨਾਲ ਕੋਰਸ ਕਰਾ ਕਰਾ ਕੇ ਜਿਹੜੀ ਜਮ੍ਹਾਂਬੰਦੀ ਕੀਤੀ ਜਾ ਰਹੀ ਆ ਸਾਰੇ ਕੈਂਡੀਡੇਟਸ ਦੀ, ਪਰ ਅੱਗੇ ਜੌਬਾਂ ਹੈ ਨਹੀਂ ਆ। ਜਿਹੜੀਆਂ ਛੋਟੀਆਂ ਲੋੜਾਂ ਹੁੰਦੀਆਂ ਇਨਸਾਨਾਂ ਦੀਆਂ, ਜਿਹਦੇ ਬਿਹਾਫ ਤੇ ਲੋਕ ਆਪਣਾ ਕੰਮ ਕਰ ਸਕਣ, ਜਿਹੜੀ ਕਿੱਤਾ ਮੁਖੀ ਸਿੱਖਿਆ ਉਹ ਪੰਜਾਬ 'ਚ ਅਜੇ ਉਸ ਬੇਸ ਤੇ ਡਿਵੈਲਪ ਨਹੀਂ ਕੀਤੀ ਗਈ ਕਿਸੇ ਵੀ ਸਰਕਾਰ ਵੱਲੋਂ। ਉਹਦੇ ਚੱਲਦਿਆਂ ਹੋਇਆਂ ਪੰਜਾਬ ਜਿਹੜਾ ਪ੍ਰਵਾਸ ਹੈ ਪਹਿਲਾਂ ਵੀ ਲੰਮੇ ਸਮੇਂ ਤੋਂ ਰਿਹਾ, ਲੇਕਿਨ ਹੁਣ ਜ਼ਿਆਦਾ ਪਿੱਛੇ ਜੇ ਜਿਹੜੀ ਰਿਵਾਜ ਚੱਲ ਗਿਆ ਪਿਛਲੇ 5-7 ਸਾਲ ਤੋਂ, ਤਾਂ ਪੰਜਾਬ ਦੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਅਜੀਬ ਕਿਸਮ ਦਾ ਜਿਹੜਾ ਖਲਾਅ ਆ ਪੈਦਾ ਹੋ ਗਿਆ। ਭਾਵ ਸਪੇਸ ਇੰਨੀ ਵੱਧ ਗਈ ਆ। ਦੂਜੇ ਪਾਸੇ ਦੂਜੇ ਸੂਬਿਆਂ ਦਾ ਜਿਹੜਾ ਪ੍ਰਵਾਸ ਹੈ ਉਹ ਵੱਡੀ ਪੱਧਰ ਤੇ ਹੋ ਰਿਹਾ ਜਾਂ ਕਰਵਾਇਆ ਜਾ ਰਿਹਾ ਜੀ। ਇਹ ਦੋ ਗੱਲਾਂ ਹੈਗੀਆਂ ਨੇ। ਤਾਂ ਇਹਦੇ ਨਾਲ ਜੁੜੇ ਹੋਏ ਜਿਹੜੇ ਮੁੱਦੇ ਅੱਜ ਕੀ ਉੱਠੇ ਆ, ਕੀ ਉੱਠ ਰਹੇ ਆ ਤੇ ਕੀ ਉੱਠਣੇ ਚਾਹੀਦੇ ਆ, ਇਹਦੇ ਤੇ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੇ ਜਿਹੜੀ ਜ਼ਮੀਨ ਹੈਗੀ ਆ ਉਹ ਲਗਾਤਾਰ ਘਟ ਰਹੀ ਆ। ਪੰਜਾਬ ਤੋਂ ਬਾਹਰ ਆਉਣ ਵਾਲੀ ਆਬਾਦੀ ਆ, ਜਿਹੜੇ ਵੱਡੇ ਸ਼ਹਿਰ ਆ ਲੁਧਿਆਣਾ, ਪਠਾਨਕੋਟ, ਚੰਡੀਗੜ੍ਹ, ਮੋਹਾਲੀ, ਠੀਕ ਹੈ ਜੀ, ਤਾਂ ਪਟਿਆਲਾ, ਇਹਦੇ ਵਿੱਚ ਜੇ ਤੁਸੀਂ ਹੁਣ ਵੋਟਰ ਜਿਹੜੀਆਂ ਸੂਚੀਆਂ ਹੈਗੀਆਂ ਉਹਦੇ ਅਕੋਰਡਿੰਗਲੀ, ਤਾਂ ਜਿਹੜੀਆਂ ਸੈਂਸਸ ਹੈਗੀਆਂ ਉਹਦੇ ਅਕੋਰਡਿੰਗਲੀ ਜਿਹੜੇ ਡਾਟੇ ਹੈਗੇ ਆ ਉਹਨੂੰ ਜਦੋਂ ਆਪਾਂ ਰਿਵਿਊ ਕਰਦੇ ਹਾਂ ਤਾਂ ਉਹਦੇ ਵਿੱਚ ਵੱਡੀ ਪੱਧਰ ਦੇ ਉੱਪਰ ਜਿਹੜਾ ਪੰਜਾਬ ਦੇ ਬਾਹਰਲੇ ਸੂਬੇ ਤੋਂ ਪ੍ਰਵਾਸ ਹੋਇਆ ਉਹ ਸਾਫ਼ ਦਿਖਾਈ ਦਿੰਦਾ। ਉਹਨਾਂ ਨੂੰ ਜਿਹੜੇ ਵੀ ਲੋਕ ਇੱਥੇ ਪ੍ਰਵਾਸ ਕਰਕੇ ਆ ਰਹੇ ਆ ਉਹਨਾਂ ਨੇ ਰਹਿਣਾ ਵੀ ਹੁੰਦਾ ਜੀ, ਆਪਣੇ ਕੰਮਕਾਰ ਵੀ ਕਰਨੇ ਹੁੰਦੇ ਆ, ਠੀਕ ਹੈ ਜੀ। ਤੋ ਉਹਨਾਂ ਹਾਲਤਾਂ ਦੇ ਵਿੱਚ ਹੁਣ ਕੀ ਆ ਕਿ ਪੰਜਾਬ ਦੇ ਵਿੱਚ ਹਾਲੇ ਤੱਕ ਕੋਈ ਵੀ ਕਾਨੂੰਨ ਇੱਦਾਂ ਦਾ ਨਹੀਂ ਬਣਿਆ ਕਿ ਜਿਹੜੇ ਬਾਹਰੋਂ ਆਉਣ ਵਾਲੇ ਲੋਕ ਆ ਉਹ ਜ਼ਮੀਨ ਵੀ ਲੈ ਸਕਦੇ ਆ, ਆਪਣੇ ਘਰ ਵੀ ਲੈ ਸਕਦੇ ਆ, ਪਲਾਟ ਵੀ ਲੈ ਸਕਦੇ ਆ, ਬਿਜ਼ਨਸ ਵੀ ਕਰ ਸਕਦੇ ਆ। ਸੋ ਪਹਿਲਾਂ ਤਾਂ ਮੈਂ ਇਹ ਗੱਲ ਕਰੂੰਗਾ, ਜਿਹੜਾ ਪ੍ਰਵਾਸ ਆ ਉਹ ਥੋੜ੍ਹਾ ਬਹੁਤਾ ਜ਼ਰੂਰਤ ਵੀ ਹੁੰਦਾ ਜੀ ਸੂਬੇ ਦੀ, ਠੀਕ ਹੈ ਜੀ। ਜਿੱਥੋਂ ਤੱਕ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਸੀ, ਉਹ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਆਉਂਦੇ ਰਹੇ। ਪੰਜਾਬ ਇੱਕ ਖੁਸ਼ਹਾਲ ਸੂਬਾ ਸੀਗਾ, ਬਿਹਾਰ, ਯੂਪੀ ਤੇ ਹੋਰ ਕਈ ਸਟੇਟਾਂ ਦੇ ਉੱਤੋਂ ਇੱਥੇ ਜਿਹੜਾ ਪ੍ਰਵਾਸੀ ਮਜ਼ਦੂਰ ਆ ਇੱਥੇ ਆ ਕੇ ਖੇਤਾਂ 'ਚ ਕੰਮ ਕਰਦੇ ਰਹੇ ਆ ਜੀ, ਫੈਕਟਰੀਆਂ 'ਚ ਕੰਮ ਕਰਦੇ ਰਹੇ ਆ, ਅੱਜ ਵੀ ਕਰ ਰਿਹਾ। ਪਰ ਗੱਲ ਇੱਥੋਂ ਹੁਣ ਵੱਧ ਚੁੱਕੀ ਹੈ ਜੀ, ਕਿਤੇ ਵੱਧ ਚੁੱਕੀ ਆ। ਹੁਣ ਪੰਜਾਬ ਦੇ ਵਿੱਚ ਵੱਡੀ ਪੱਧਰ ਦੇ ਉੱਪਰ ਜੰਮੂ ਵਾਲੇ ਪਾਸੇ ਤੋਂ ਜਿਹੜਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦਾ ਟਾਂਡਾ ਏਰੀਆ ਹੈਗਾ, ਇੱਥੇ ਵੱਡੀ ਪੱਧਰ ਤੇ ਗੁੱਜਰ ਜਿਹੜਾ ਭਾਈਚਾਰਾ ਹੈਗਾ ਉਹਨੇ ਆ ਕੇ ਜ਼ਮੀਨਾਂ ਵੀ ਲਈਆਂ ਹੈਗੀਆਂ ਨੇ, ਆਪਣੇ ਕੋਠ ਵੀ ਬਣਾਏ ਹੈਗੇ ਆ, ਜਿੱਥੇ ਵੱਡੀ ਪੱਧਰ ਡੇਅਰੀ ਫਾਰਮ ਦਾ ਕੰਮ ਕਰਦੇ ਆ। ਤਾਂ ਡੇਅਰੀ ਫਾਰਮ ਦੇ ਧੰਦੇ ਨੂੰ ਉਹਨਾਂ ਨੇ ਆਪਣੇ ਹੱਥਾਂ 'ਚ ਲੈ ਲਿਆ, ਠੀਕ ਹੈ ਜੀ। ਇਹਦੇ ਨਾਲ ਜਿਹੜੇ ਪ੍ਰਵਾਸੀ ਮਜ਼ਦੂਰ ਸੀ, ਪਹਿਲਾਂ ਉਹਨਾਂ ਨੇ ਠੇਕੇ ਤੇ ਜ਼ਮੀਨਾਂ ਲੈ ਕੇ ਕਮਾਦ ਲਾ ਕੇ ਆਪ ਗੁੜ ਬਣਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀ, ਆਪਾਂ ਨੂੰ ਪਤਾ ਹੈ, ਠੀਕ ਹੈ ਜੀ। ਉਹਨਾਂ ਨੇ ਆਪਣੀਆਂ ਜ਼ਮੀਨਾਂ ਲੈ ਕੇ ਗੁੜ ਬਣਾਉਣਾ ਸ਼ੁਰੂ ਕਰ ਦਿੱਤਾ। ਤਾਂ ਤੁਸੀਂ ਦੇਖਿਆ ਹੋਣਾ ਕਿ ਸੜਕਾਂ ਦੇ ਕੰਢੇ ਦੇ ਉੱਪਰ ਗੁੜ ਵਿਕਣੇ ਲਾਇਆ ਹੁੰਦਾ ਆ ਕੇ ਉਹਨਾਂ ਨੇ। ਤਾਂ ਇਹਨਾਂ ਹਾਲਤਾਂ ਦੇ ਵਿੱਚ ਕਈ ਵੱਡੀ ਪੱਧਰ ਦੇ ਉੱਪਰ ਬਾਹਰੋਂ ਜਿਹੜੀਆਂ ਕੰਪਨੀਆਂ ਹੈਗੀਆਂ ਸੋ ਕਾਲਡ, ਉਹਨਾਂ ਵੱਲੋਂ ਪਹਿਲਾਂ ਉਦਯੋਗ ਦੇ ਨਾਂ ਤੇ ਪੰਜਾਬ 'ਚ ਜ਼ਮੀਨ ਖਰੀਦੀ ਜਾਂਦੀ ਆ, ਤਾਂ ਫੇਰ ਹੌਲੀ ਹੌਲੀ ਉਹਨੂੰ ਪਹਿਲਾਂ ਪੈਂਡਿੰਗ ਰੱਖ ਲਿਆ ਜਾਂਦਾ, ਖਾਸ ਤੌਰ ਚੰਡੀਗੜ੍ਹ ਮੋਹਾਲੀ ਦੇ ਆਸ-ਪਾਸ। ਤਾਂ ਉਹ ਤੋਂ ਬਾਅਦ ਕੋਈ ਉਦਯੋਗ ਨਹੀਂ ਲਾਇਆ ਜਾਂਦਾ, ਇੰਡਸਟਰੀ ਨਹੀਂ ਲਾਈ ਜਾਂਦੀ ਜਿਹਦੇ ਵਿੱਚ ਪੰਜਾਬ ਨੂੰ ਫਾਇਦਾ ਹੋਣਾ, ਤੇ 10 ਕੁ ਸਾਲ ਬਾਅਦ ਕਲੋਨੀਆਂ ਕੱਟ ਕੇ ਜਿਹੜੇ ਬਾਹਰੋਂ ਪ੍ਰਵਾਸੀ ਹੈਗੇ ਆ ਉਹਨਾਂ ਨੂੰ ਵੇਚ ਦਿੱਤੀਆਂ ਜਾਂਦੀਆਂ ਜੀ। ਤਾਂ ਹੁਣ ਕੀ ਹੋਇਆ ਜੀ, ਜਦੋਂ ਲਗਾਤਾਰ ਜਿਹੜਾ ਭਾਰਤ ਦੇ ਦੂਜੇ ਸੂਬੇ ਹੈਗੇ ਆ, ਉੱਥੇ ਪਹਿਲਾਂ ਹੀ ਹਿਮਾਚਲ, ਮਹਾਰਾਸ਼ਟਰ, ਕਰਨਾਟਕ, ਗੁਜਰਾਤ, ਤਾਂ ਇੱਥੇ ਪਹਿਲਾਂ ਹੀ ਜਿਹੜਾ ਆ ਸੂਬੇ ਤੋਂ ਬਾਹਰ ਲਿਆਉਣ ਵਾਲੇ ਲੋਕਾਂ ਲਈ ਜਿਹੜੀ ਜ਼ਮੀਨ ਲੈਣ ਦੀ ਮਨਾਹੀ ਹੈਗੀ ਹੈ ਜੀ। ਕੋਈ ਵੀ ਬੰਦਾ ਬਾਹਰਲੇ ਸੂਬਿਆਂ ਤੋਂ ਜਾ ਕੇ ਜ਼ਮੀਨ ਨਹੀਂ ਲੈ ਸਕਦਾ। ਕਈ ਥਾਵਾਂ ਤੇ ਪਲਾਟ ਹੈਗਾ ਆ, ਉਹਦੇ ਲੈਣ ਦੇ ਉੱਤੇ ਵੀ ਕਈ ਤਰ੍ਹਾਂ ਦੀ ਬੰਦਸ਼ਾਂ ਹੈਗੀਆਂ ਨੇ। ਦੂਜੇ ਪਾਸੇ ਹੁਣ ਖਬਰ ਇਹ ਆਈ ਆ ਕਿ ਜਿਹੜਾ ਗੋਆ, ਉਹਨੇ ਵੀ ਇੱਕ ਥੋੜਾ ਸਮਾਂ ਪਹਿਲਾਂ ਹੀ ਗੋਆ ਰਾਜ ਅੰਮ੍ਰਿਤਕਾਲ ਖੇਤੀ ਇੱਕ ਯੋਜਨਾ ਲਿਆਂਦੀ ਸੀ, ਜਿਹਦੀ ਲੁਕਵੇਂ ਢੰਗ ਨਾਲ ਇਹੀ ਉਹਦਾ ਭਾਵ ਬਣਦਾ ਸੀ ਕਿ ਕੋਈ ਵੀ ਬਾਹਰੋਂ ਆ ਕੇ ਬੰਦਾ ਉਹਨਾਂ ਦੀ ਸਟੇਟ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ। ਤਾਂ ਹੁਣ ਉੱਤਰਾਖੰਡ ਦੇ ਜਿਹੜਾ ਰੀਸੈਂਟਲੀ ਇਹ ਇੱਕ ਕਾਨੂੰਨ ਲਿਆਂਦਾ ਜਿਹਦੇ ਤਹਿਤ ਕੋਈ ਵੀ ਬੰਦਾ ਬਾਹਰੋਂ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ, ਇੱਕਦਮ ਡਿਵੈਲਪਮੈਂਟ ਨਹੀਂ ਕਰ ਸਕਦਾ। ਕਿ ਪੰਜਾਬ ਇੱਕੋ ਇੱਕ ਸੂਬਾ ਰਹਿ ਗਿਆ ਬਹੁਤ ਸਾਰੇ ਸੂਬਿਆਂ ਦੇ ਵਿੱਚੋਂ ਜਿੱਥੇ ਕੋਈ ਵੀ ਰੋਕ ਟੋਕ ਨਹੀਂ ਹੈਗੀ ਜੀ। ਬਹੁਤ ਸਾਰੀਆਂ ਧਿਰਾਂ ਜਦੋਂ ਕਿਤੇ ਪੰਜਾਬ ਦੀ ਕੋਈ ਵੀ ਪੰਜਾਬ ਦੀ ਸਰਕਾਰ ਇਹਦੇ ਪਾਸੇ ਸੋਚਦੀ ਆ, ਤਾਂ ਜਿਹੜੀ ਬਹੁ ਗਿਣਤੀ ਹੈਗੀ ਆ ਭਾਰਤ ਭਰ ਦੇ ਵਿੱਚ, ਉਹ ਇਹਦਾ ਵਿਰੋਧ ਵੀ ਕਰਦੀ ਹੈ ਜੀ। ਸੈਂਟਰ ਗੌਰਮੈਂਟ ਵੀ ਨਹੀਂ ਚਾਹੁੰਦੀ ਕਿ ਇੱਦਾਂ ਹੋਵੇ ਕਿ ਪੰਜਾਬ ਦੇ ਵਿੱਚ ਇੱਦਾਂ ਦਾ ਮਤਾ ਪਾਸ ਹੋਵੇ ਜਾਂ ਇੱਦਾਂ ਦਾ ਕਾਨੂੰਨ ਹੋਵੇ ਜਿੱਥੇ ਜਿਹੜੇ ਆਉਣ ਵਾਲੇ ਲੋਕ ਹੈਗੇ, ਜਿੱਦਾਂ ਮੈਂ ਹਿਮਾਚਲ ਦੀ ਐਗਜ਼ਾਮਪਲ ਲੈਂਦਾ ਜੀ, ਹਿਮਾਚਲ ਦੀ ਆਪਣੀ ਸਟੇਟ ਦੇ ਵਿੱਚ ਤੇ ਜਿਹੜੀਆਂ ਜ਼ਮੀਨਾਂ ਹੈਗੀਆਂ ਉਹਦੇ ਤੇ ਲੈਣ ਤੇ ਮਨਾਹੀ ਹੈਗੀ ਹੈ ਜੀ, ਬਾਹਰੋਂ ਕੋਈ ਵੀ ਜਾ ਕੇ ਜ਼ਮੀਨ ਨਹੀਂ ਲੈ ਸਕਦਾ। ਲੇਕਿਨ ਦੂਜੇ ਪਾਸੇ ਹਿਮਾਚਲ ਦੇ ਬਹੁਤ ਸਾਰੇ ਲੋਕ, ਤੁਸੀਂ ਚੰਡੀਗੜ੍ਹ, ਮੋਹਾਲੀ, ਠੀਕ ਹੈ ਜੀ, ਜੀਰਕਪੁਰ, ਰੋਪੜ ਵਾਲੀ ਸਾਈਡ ਦਾ ਤੁਸੀਂ ਬਹੁਤ ਸਾਰੇ ਲੋਕ ਦੇਖ ਲਓਗੇ ਇਹਨਾਂ ਦੇ, ਜਿਨ੍ਹਾਂ ਨੇ ਜ਼ਮੀਨਾਂ ਵੀ ਖਰੀਦੀਆਂ ਹੋਈਆਂ ਨੇ, ਆਪਣੇ ਆ ਕੇ ਉਹਨਾਂ 'ਚ ਘਰ ਵੀ ਬਣਾਏ ਆ। ਤਾਂ ਉਹਦੇ ਚੱਲਦਿਆਂ ਹੋਇਆਂ ਉਲਟਾ ਜਿਹੜੀ ਆ ਹਾਲੇ ਤੱਕ ਕੋਈ ਵੀ ਸਰਕਾਰ ਦੀ ਇਸ ਪਾਸੇ ਕਦੇ ਵੀ ਹਿੰਮਤ ਨਹੀਂ ਪਈ, ਜਾਂ ਆਪਾਂ ਕਹਿ ਸਕਦੇ ਜਾਂ ਉਹਦਾ ਸਿਰਦਤਾ ਨਹੀਂ ਦਿਖਾਈ ਕਿ ਪੰਜਾਬ ਦੀ ਡੈਮੋਗ੍ਰਾਫੀ ਆ ਉਹਨੂੰ ਬਚਾਇਆ ਜਾ ਸਕੇ। ਪਹਿਲਾਂ ਤਾਂ ਇਹਦੇ ਲਈ ਦੋ ਯਤਨ ਕਰਨੇ ਜ਼ਰੂਰੀ ਆ ਰਵਿੰਦਰ ਜੀ, ਉਹ ਕਿਹੜੇ ਕਿਹੜੇ ਹੈਗੇ ਆ? ਇੱਕ ਤੇ ਹੈਗਾ ਕਿ ਪ੍ਰਵਾਸ ਜਿਹੜਾ ਉਹਨੂੰ ਰੋਕਿਆ ਕਿੱਦਾਂ ਜਾਵੇ। ਕਿ ਜਿਹੜਾ ਪ੍ਰਵਾਸ ਰੋਕਣ ਲਈ ਮੈਂ ਪਹਿਲਾਂ ਦੱਸਿਆ ਕਿ ਇੱਥੇ ਛੋਟੀ ਇੰਡਸਟਰੀ ਜਿਹੜੀ ਆ ਪੰਜਾਬ 'ਚ ਚਾਹੀਦੀ ਆ, ਜਿਹਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਜਿਹੜਾ ਛੋਟਾ ਛੋਟਾ ਮਿਲਣਾ ਸ਼ੁਰੂ ਹੋਵੇ, ਤਾਂ ਜੋ ਲੋਕਾਂ ਦਾ ਟ੍ਰੈਂਡ ਜਿਹੜਾ ਚੇਂਜ ਹੋਵੇ, ਕਿਉਂਕਿ ਹਰ ਬੰਦੇ ਨੂੰ ਸਰਕਾਰੀ ਨੌਕਰੀ ਕਦੇ ਵੀ ਨਹੀਂ ਦਿੱਤੀ ਜਾ ਸਕਦੀ। ਲੱਖਾਂ ਦੇ ਹਿਸਾਬ ਨਾਲ ਬੇਰੁਜ਼ਗਾਰ ਨੌਜਵਾਨ ਤੇ ਸਰਕਾਰੀ ਨੌਕਰੀ ਸੌਆਂ ਦੇ ਹਿਸਾਬ ਨਾਲ ਆ, ਠੀਕ ਹੈ ਜੀ।
ਸੋ ਲੋੜ ਇੱਥੇ ਜਿਹੜੇ ਪੱਛਮੀ ਮੁਲਕ ਹੈਗੇ ਆ, ਸਾਰੇ ਲੋਕ ਸਰਕਾਰੀ ਜੋਬਾਂ ਨਹੀਂ ਕਰਦੇ, ਪ੍ਰਾਈਵੇਟ ਜੋਬਾਂ ਕਰਦੇ ਆ। ਸੋ ਪ੍ਰਾਈਵੇਟ ਜੋਬਾਂ ਕਿੱਥੇ ਆ ਜੀ? ਇੰਡਸਟਰੀ ਹੈਗੀ ਆ, ਇੰਡਸਟਰੀਆਂ 'ਚ ਕਰਦੇ ਆ, ਦਿਨ ਰਾਤ ਫੈਕਟਰੀਆਂ ਚੱਲਦੀਆਂ ਨੇ, ਜਿਹੜੇ ਲੋਕ ਆ ਸ਼ਿਫਟਾਂ 'ਚ ਕੰਮ ਕਰਦੇ ਆ। ਜਦੋਂ ਕਿ ਪੰਜਾਬ ਦੇ ਵਿੱਚ ਅਜੇ ਵੀ 8-9 ਵਜੇ ਤੋਂ ਬਾਅਦ ਲਾਈਫ ਜਿਹੜੀ ਆ ਉਹ ਰੁਕ ਜਾਂਦੀ ਆ। ਤਾਂ ਉਹਦੇ ਚੱਲਦਿਆਂ ਹੋਇਆਂ ਹੁਣ ਪਹਿਲਾਂ ਤਾਂ ਜਿਹੜੀ ਛੋਟੀ ਖੇਤੀ ਬੇਤ ਇੰਡਸਟਰੀ ਹੈਗੀ ਆ ਉਹ ਲੱਗਣੀ ਚਾਹੀਦੀ ਆ, ਉਹਦੇ ਲਈ ਸੈਂਟਰ ਗੌਰਮੈਂਟ ਦਾ ਸਾਥ ਵੀ ਚਾਹੀਦਾ ਜੀ। ਜਿਹੜੀਆਂ ਸਰਕਾਰਾਂ ਵਾ ਪੰਜਾਬ ਦੀਆਂ ਸਟੇਟਾਂ ਦੀਆਂ, ਉਹਨਾਂ ਨੂੰ ਪੰਜਾਬ ਦੀ ਸਟੇਟ ਦੀ ਸਰਕਾਰ ਆ ਉਹਦੀ ਸੁਹਿਰਦਤਾ ਤੇ ਕਾਬਲੀਅਤ ਤੇ ਥੋੜ੍ਹੀ ਜੁਰਤ ਵੀ ਚਾਹੀਦੀ ਆ, ਤਾਂ ਪ੍ਰਵਾਸ ਨੂੰ ਥੋੜ੍ਹੀ ਠੱਲ ਪਵੇ, ਲੋਕੀ ਆਪਣੇ ਘਰ ਘਰ ਸਾਂਭਣ। ਜਿਹੜੇ NRI ਹੈਗੇ ਆ, ਜੇ ਕਿਤੇ ਨਿਵੇਸ਼ ਕਰਨ ਦੀ ਗੱਲ ਕਰਦੇ ਆ, ਇਨਵੈਸਟਮੈਂਟ ਕਰਨ ਦੀ ਗੱਲ ਕਰਦੇ ਆ, ਤਾਂ ਉਹਨਾਂ ਨੂੰ ਉਤਸ਼ਾਹਤ ਨਹੀਂ ਕੀਤਾ ਜਾਂਦਾ, ਬਜਾਏ ਉਹਨਾਂ ਨੂੰ ਰਿਸ਼ਵਤਖੋਰੀ ਭ੍ਰਿਸ਼ਟਾਚਾਰੀ ਦੇ ਕਰਕੇ ਉਹਨਾਂ ਕੋਲ ਹਿੱਸੇ ਮੰਗੇ ਜਾਂਦੇ ਆ, ਤਾਂ ਉਹ ਵੀ ਡਰਦੇ ਹੈਗੇ ਆ। ਉਹਨਾਂ ਦੀ ਸੁਰੱਖਿਆ ਦਾ ਮਸਲਾ ਬੜਾ ਵੱਡਾ ਬਣਿਆ ਹੋਇਆ ਜੀ ਇੱਥੇ, ਕਿਉਂਕਿ ਜਿੰਨਾ ਗੈਂਗਸਟਰਵਾਦ ਅੱਜ ਫੈਲ ਚੁੱਕਾ ਵਾ, ਬਹੁਤ ਸਾਰੇ NRI ਲੋਕ ਜੋ ਮੁੜ ਕੇ ਆ ਕੇ ਇੱਥੇ ਨਿਵੇਸ਼ ਵੀ ਕਰਨਾ ਚਾਹੁੰਦੇ ਆ ਤਾਂ ਉਹ ਕਰਦੇ ਨਹੀਂ ਹੈਗੇ ਜੀ। ਬਹੁਤ ਸਾਰੇ ਲੋਕ ਜ਼ਮੀਨਾਂ ਵੇਚ ਜਾਂਦੇ ਇਸ ਗੱਲ ਤੋਂ ਦੁਖੀ ਹੋ ਕੇ। ਸੋ ਕਲੈਕਟਿਵਲੀ ਕਈ ਗੱਲਾਂ ਹੈਗੀਆਂ ਜਿਹਦੇ ਵਿੱਚ ਜਿਹੜੇ NRI ਨਿਵੇਸ਼ ਕਰਨਾ ਚਾਹੁੰਦੇ ਆ ਪੰਜਾਬ 'ਚ, ਉਹਨਾਂ ਨੂੰ ਉਤਸ਼ਾਹਤ ਕਰਨਾ ਚਾਹੀਦਾ ਜੀ। ਤਾਂ ਛੋਟੀ ਇੰਡਸਟਰੀ ਵੀ NRI ਲਾ ਸਕਦੇ ਆ ਜੇ ਉਹਨਾਂ ਨੂੰ ਉਤਸ਼ਾਹਤ ਕੀਤਾ ਜਾਵੇ, ਉਹਨਾਂ ਨੂੰ ਸਹਿਯੋਗ ਕੀਤਾ ਜਾਵੇ, ਤੇ ਜਿਹਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ, ਪ੍ਰਵਾਸ ਰੁਕ ਸਕਦਾ। ਤਾਂ ਜਿਹੜੀਆਂ ਜ਼ਮੀਨਾਂ ਹੈਗੀਆਂ ਨੇ ਉਹਨਾਂ ਨੂੰ ਸੰਭਾਲਣ ਦੀ ਰੋਕ ਆ, ਵੇਚਣ ਦੀ ਜਿਹੜੇ ਬਾਹਰਲੇ ਲੋਕ ਹੈਗੇ ਆ, ਜੇ ਉਹਨਾਂ ਨੂੰ ਕੋਆਪਰੇਟ ਕੀਤਾ ਜਾਵੇ, ਉਹਨਾਂ ਦੇ ਜ਼ਮੀਨਾਂ ਸਿਕਿਉਰ ਕਰਕੇ ਰੱਖੀਆਂ ਜਾਣ ਤਾਂ ਕਦੇ ਵੇਚਣ ਨਾ।
ਜੀ।
ਦੂਜੇ ਪਾਸੇ ਕਾਨੂੰਨ ਇਹ ਬਿਲਕੁਲ ਆਉਣਾ ਚਾਹੀਦਾ ਜੀ।
ਜੀ ਗੁਰਮੁਖ ਸਿੰਘ ਜੀ, ਬਿਲਕੁਲ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ, ਕਿਉਂਕਿ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, 110% ਇਸ ਗੱਲ ਦੇ ਨਾਲ ਮੈਂ ਸਹਿਮਤ ਆ ਕਿ ਪੰਜਾਬ ਦੇ ਜਿਹੜੇ ਪਿੰਡ ਆ, ਉੱਥੇ ਜਿਹੜੇ ਪ੍ਰਵਾਸੀ ਆਪਾਂ ਕਹੀਏ ਯੂਪੀ ਬਿਹਾਰ ਵਾਲੇ ਲੋਕ ਆ, ਉਹਨਾਂ ਨੇ ਆਪਣੀਆਂ ਜ਼ਮੀਨਾਂ ਲੈ ਕੇ ਬਹੁਤ ਸੋਹਣੇ ਘਰ ਬਣਾਏ ਹੋਏ ਆ। ਤੇ ਫਿਰ ਇੱਦਾਂ ਨਹੀਂ ਆ ਗੁਰਮੁਖ ਜੀ ਵੀ ਇੱਕੋ ਹੀ ਘਰ ਬਣਿਆ ਆ, ਕਈ ਜਗ੍ਹਾ ਤਾਂ ਇੱਦਾਂ ਦੀ ਵੀ ਹਕੀਕਤ ਇੰਨੀ ਭਿਆਨਕ ਆਪਾਂ ਕਹਿ ਸਕਦੇ ਹੈਗੀ ਹੈ ਪੰਜਾਬ ਦੀ ਕਿ ਉਹਨਾਂ ਨੇ ਇੱਕ ਲਾਈਨ ਦੇ ਵਿੱਚ ਸਾਰੇ ਘਰ ਹੀ ਪ੍ਰਵਾਸੀਆਂ ਦੇ ਬਣਾਏ ਹੋਏ ਆ, ਕੰਧ ਦੇ ਨਾਲ ਕੰਧਾਂ ਉਹਨਾਂ ਨੇ ਜੋੜ ਜੋੜ ਕੇ ਲੈਂਟਰ ਪਾ ਕੇ ਬਹੁਤ ਸੋਹਣੇ ਤੇ ਆਲੀਸ਼ਾਨ ਘਰ ਬਣਾਏ ਹੋਏ ਆ। ਤੇ ਇਹ ਚੀਜ਼ਾਂ ਦੇਖ ਕੇ ਕਿਤੇ ਨਾ ਕਿਤੇ ਡਰ ਵੀ ਲੱਗਦਾ ਕਿ ਸਾਡੀ ਹੋਂਦ ਜਿਹੜੀ ਵਾਕਈ ਖਤਰੇ ਦੇ ਵਿੱਚ ਹੈਗੀ ਹੈ। ਜੀ।
ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮਜ਼ਦੂਰੀ ਤੋਂ ਹੁਣ ਜਿਹੜੇ ਪ੍ਰਵਾਸੀ ਮਜ਼ਦੂਰ ਆ, ਮਜ਼ਦੂਰ ਨਹੀਂ ਰਹੇ, ਹੁਣ ਉਹ ਠੇਕੇਦਾਰ ਵੀ ਹੈਗੇ ਆ ਜੀ। ਉਹਨਾਂ ਕੋਲ ਆਪਣੇ ਘਰ, ਕੋਠੀਆਂ, ਕਾਰੋਬਾਰ, ਉਹਨਾਂ ਤਰੱਕੀ ਕੀਤੀ ਹੈ ਜੀ, ਕਿਉਂਕਿ ਬਾਹਰ ਜਿਹੜਾ ਸਾਡਾ ਭਾਈਚਾਰਾ ਸੀ ਉਹ ਜ਼ਿਆਦਾਤਰ ਇੱਥੋਂ ਪ੍ਰਵਾਸ ਕਰ ਗਿਆ। ਜਿਹੜੀਆਂ ਜ਼ਮੀਨਾਂ ਪਹਿਲਾਂ ਠੇਕੇ ਤੇ ਵਾਹੁੰਦੇ ਸੀ, ਹੁਣ ਉਹਨਾਂ ਜ਼ਮੀਨਾਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ ਜੀ। ਤਾਂ ਇਹਦੇ ਚੱਲਦਿਆਂ ਹੋਇਆਂ ਜਿਹੜਾ ਕ੍ਰਾਈਮ ਹੈ ਉਹ ਵੀ ਵਧਿਆ ਜੀ। ਕ੍ਰਾਈਮ ਕਿਉਂ ਵਧਿਆ ਜੀ? ਬਹੁਤ ਸਾਰਾ ਪ੍ਰਵਾਸੀ ਮਜ਼ਦੂਰ ਜਿਹੜਾ ਉਹਦੇ ਤਰ੍ਹਾਂ ਤਰ੍ਹਾਂ ਦੇ ਕਈ ਲੋਕ ਆਏ ਆ, ਜਿਹਦੇ ਕਰਕੇ ਇੱਥੇ ਕ੍ਰਾਈਮ ਜਿਹੜਾ ਵੱਡੀ ਪੱਧਰ ਤੇ ਵਧਿਆ। ਜਿਹੜਾ ਚੈੱਕ ਆਊਟ ਨਹੀਂ ਹੈਗਾ, ਭਾਵ ਹੈ ਕਿ ਉਹਨਾਂ ਦਾ ਕ੍ਰਿਮੀਨਲ ਰੈਕੋਰਡ ਨਹੀਂ ਚੈੱਕ ਕੀਤਾ ਜਾਂਦਾ। ਪੰਚਾਇਤਾਂ ਦੇ ਵਿੱਚ ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ ਕਿ ਬਾਹਰਲੇ ਬੰਦੇ ਨੂੰ ਜਿਹੜਾ ਆਉਣਾ ਵਾ ਉਹਦੇ ਲਈ ਕੀ ਅਸੂਲ ਹੋਣੇ ਚਾਹੀਦੇ ਆ। ਗੌਰਮੈਂਟ ਨੇ ਹੁਣ ਥੋੜ੍ਹੇ ਬਹੁਤੇ ਰੂਲ ਲਿਆਂਦੇ ਆ, ਪਰ ਚਾਹੀਦਾ ਕੀ ਆ? ਚਾਹੀਦਾ ਹੈਗਾ ਕਿ ਸੋਲਿਡ ਬਿੱਲ ਪੰਜਾਬ ਸਰਕਾਰ ਪੰਜਾਬ ਵਿਧਾਨ ਸਭਾ 'ਚ ਲਿਆਵੇ, ਯੂਨੈਨਿਮਸਲੀ ਸਾਰੀਆਂ ਪਾਰਟੀਆਂ ਦੀ ਸਰਬ ਪਾਰਟੀ ਮੀਟਿੰਗ ਸੱਦ ਕੇ ਉਹ ਬਿੱਲ ਦਾ ਡਰਾਫਟ ਤਿਆਰ ਕੀਤਾ ਜਾਵੇ। ਉਹ ਡਰਾਫਟ ਦੇ ਵਿੱਚ ਜਿਹੜੀ ਸਰਬ ਪਾਰਟੀ, ਉਹਦੇ ਨਾਲ ਪਹਿਲਾਂ ਐਕਸਪਰਟ ਹੈਗੇ ਆ ਜਿਹੜੇ ਪੰਜਾਬ ਦੇ ਵਿੱਚ, ਭਾਵ ਜਿਹੜੇ ਬੁੱਧੀਜੀਵੀ ਲੋਕ ਆ ਜਿਹੜੇ ਕਿ ਪੰਜਾਬ ਦੀ ਡੈਮੋਗ੍ਰਾਫੀ ਨੂੰ ਵੈਲ ਸਮਝਦੇ ਹੈਗੇ ਆ, ਠੀਕ ਹੈ ਜੀ, ਜਿਹੜੀਆਂ ਪੰਜਾਬ ਦੀਆਂ ਡਿਮੈਂਸ਼ਨਸ ਹੈਗੀਆਂ ਉਹਨਾਂ ਨੂੰ ਸਮਝਦੇ ਆ, ਉਹਨਾਂ ਨੂੰ ਕੰਸਲਟ ਕਰਕੇ ਇੱਕ ਬਿੱਲ ਡਰਾਫਟ ਕਰਕੇ ਪੰਜਾਬ ਦੇ ਯੂਨੈਨਿਮਸਲੀ ਬਹੁਸੰਮਤੀ ਦੇ ਨਾਲ ਬਿੱਲ ਪਾਸ ਕੀਤਾ ਜਾਵੇ, ਤਾਂ ਬਕਾਇਦਾ ਕਾਨੂੰਨ ਪਾਸ ਕੀਤਾ ਜਾਵੇ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਆਉਣੇ ਤੇ ਚਾਹੀਦੇ ਆ ਜੀ, ਪੰਜਾਬ ਨੂੰ ਮਜ਼ਦੂਰੀ ਦੀ ਲੋੜ ਹੈਗੀ ਆ ਜੀ, ਸਦਕੇ ਆਉਣ, ਲੇਕਿਨ ਉਹਨਾਂ ਵਾਸਤੇ ਕੁਝ ਅਸੂਲ ਹੋਣੇ ਚਾਹੀਦੇ, ਕੁਝ ਕਾਨੂੰਨ ਹੋਣੇ ਚਾਹੀਦੇ ਆ ਕਿ ਕਿੰਨੇ ਸਾਲ ਉਹ ਇੱਥੇ ਰਹਿਣਗੇ ਫਿਰ ਉਹ ਆਪਣਾ ਜਿਹੜਾ ਘਰ ਬਣਾ ਸਕਦੇ ਆ, ਵੋਟ ਬਣਾ ਸਕਦੇ ਆ। ਉਹਨਾਂ ਦਾ ਕ੍ਰਿਮੀਨਲ ਰੈਕੋਰਡ ਵੀ ਚੈੱਕ ਕੀਤਾ ਜਾਊਗਾ। ਪੰਜਾਬੀ ਬੋਲੀ ਉਹਨਾਂ ਵਾਸਤੇ ਸਿੱਖਣੀ ਜਿਹੜੀ ਆ ਜ਼ਰੂਰੀ ਹੋਣੀ ਚਾਹੀਦੀ ਆ, ਠੀਕ ਹੈ ਜੀ। 5-7 ਸਾਲਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਨੂੰ ਪੰਜਾਬੀ ਪੜ੍ਹਨੀ ਜਿਹੜੀ ਜ਼ਰੂਰੀ ਹੋਣੀ ਚਾਹੀਦੀ ਆ। ਇਹਦੇ ਨਾਲ ਨਾਲ ਜਿਹੜਾ ਉਹਨਾਂ ਵਾਸਤੇ ਆਪਾਂ ਕਹਿ ਸਕਦੇ ਹਾਂ ਕਿ ਕੋਈ ਲਿਮਟਿਡ ਰੂਪ ਦੇ ਵਿੱਚ ਹੀ ਇੱਥੇ ਘਰ ਬਣਾਉਣ ਦੀ ਇਜਾਜ਼ਤ ਬਿਲਕੁਲ ਹੋਣੀ ਚਾਹੀਦੀ ਆ, ਲੇਕਿਨ ਲਿਮਟਿਡ ਰੂਪ ਦੇ ਵਿੱਚ ਜਿਹੜੀ ਆ ਪ੍ਰਾਪਰਟੀਆਂ ਖਰੀਦਣ ਦੇ ਉੱਤੇ ਜਿਹੜੀ ਇਜਾਜ਼ਤ ਹੋਣੀ ਚਾਹੀਦੀ ਆ। ਜ਼ਿਆਦਾਤਰ ਉਹ ਇਹਨਾਂ ਨੂੰ ਕੰਮ ਕਰਨ ਦਾ ਇੱਥੇ ਮੌਕਾ ਜਿਹੜਾ ਜ਼ਰੂਰ ਦਿੱਤਾ ਜਾਣਾ ਚਾਹੀਦਾ ਆ। ਦੂਜੇ ਪਾਸੇ ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਇਸ ਬਿੱਲ ਦੇ ਵਿੱਚ ਵੀ ਇਹ ਵੀ ਪ੍ਰੋਵੀਜ਼ਨ ਰੱਖਣੀ ਚਾਹੀਦੀ ਹੈ ਕਿ ਜਿਹੜੇ ਬਾਹਰਲੇ ਲੋਕ ਹੈਗੇ ਆ, ਜੇ ਇਨਵੈਸਟ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਕਿੱਦਾਂ ਦੀ ਜਿਹੜੀ ਆ ਗੌਰਮੈਂਟ ਜਿਹੜੀ ਸਹਿਯੋਗ ਕਰ ਸਕਦੀ ਆ, ਸਿਸਟਮ ਨੂੰ ਕਿਵੇਂ ਵੈਲ ਬਣਾ ਕੇ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਆ ਜਾਂ ਪੰਜਾਬ ਦੀ ਜ਼ਮੀਨ ਹੈਗੀ ਆ, ਜਿਹੜੇ ਕੁਦਰਤੀ ਸਰੋਤ ਆ, ਉਹਨਾਂ ਨੂੰ ਪ੍ਰੀਜ਼ਰਵ ਕਿੱਦਾਂ ਰੱਖਿਆ ਜਾ ਸਕੇ ਬਿਹਤਰ ਤਰੀਕੇ ਦੇ ਨਾਲ। ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਪ੍ਰੈਸ਼ਰਾਈਜ਼ ਵੀ ਕਰਨਾ ਚਾਹੀਦਾ, ਇੱਕ ਲੋਕ ਲਹਿਰ ਵੀ ਪੰਜਾਬ 'ਚ ਉੱਠਣੀ ਚਾਹੀਦੀ ਆ, ਤਾਂ ਜੋ ਕਦੇ ਵੀ ਦਬਾਅ ਤੋਂ ਬਗੈਰ ਸਰਕਾਰਾਂ ਜਿਹੜੀਆਂ ਆ ਉਹ ਪਰਮਿੰਦਰ ਜੀ ਕੰਮ ਨਹੀਂ ਕਰਦੀਆਂ, ਤੇ ਇੱਥੇ ਕੰਮ ਕਰਨ ਦੀ ਲੋੜ ਹੈਗੀ ਹੈ ਜੀ।
ਜੀ ਬਿਲਕੁਲ ਗੁਰਮੁਖ ਸਿੰਘ ਜੀ, ਜਿੱਦਾਂ ਤੁਸੀਂ ਕਿਹਾ ਕਿ ਪੰਜਾਬੀ ਬੋਲੀ ਇਹ ਵੀ ਕਾਫੀ ਚਿੰਤਾ ਦਾ ਵਿਸ਼ਾ ਆ, ਤੇ ਤੁਸੀਂ ਇਹ ਕਿਹਾ ਕਿ 5-7 ਸਾਲ ਜਿਹੜੇ ਇੱਥੇ ਰਹਿ ਕੇ ਉਹ ਬੋਲੀ ਸਿੱਖ ਲੈਣ। ਪਿੰਡਾਂ ਦੇ ਵਿੱਚ ਜੇ ਆਪਾਂ ਘਰਾਂ 'ਚ ਕੰਮ ਕਰਨ ਵਾਲੀਆਂ ਪ੍ਰਵਾਸੀ ਔਰਤਾਂ ਦੀ ਗੱਲ ਕਰੀਏ ਤੇ ਉਹਨਾਂ ਨੂੰ 20 ਤੋਂ 30-30 ਸਾਲ ਹੋ ਗਏ ਜਾਂ ਸ਼ਾਇਦ ਇਹਨਾਂ ਤੋਂ ਜ਼ਿਆਦਾ ਵੀ, ਪਰ ਉਹ ਪੰਜਾਬੀ ਨਹੀਂ ਬੋਲਦੀਆਂ। ਉਹ ਕਹਿ ਦਿੰਦੀਆਂ ਕਿ ਜਦੋਂ ਅਸੀਂ ਆਪਣੇ ਦੇਸ਼ ਜਾਈਦਾ ਨਾ ਤੇ ਸਾਡੇ ਲੋਕ ਸਾਡਾ ਮਜ਼ਾਕ ਉਡਾਉਂਦੇ ਜੇ ਅਸੀਂ ਜਿਹੜੀ ਪੰਜਾਬੀ ਭਾਸ਼ਾ ਬੋਲਦੇ ਹਾਂ ਜਾਂ ਅਸੀਂ ਆਪਣੀ ਬੋਲੀ ਛੱਡ ਕੇ ਹੋਰ ਕੋਈ ਬੋਲੀ ਬੋਲਦੇ ਹਾਂ। ਤੇ ਉੱਥੇ ਆਪਣੇ ਵੱਲੋਂ ਫਿਰ ਲੱਗਦਾ ਕਿ ਅਸੀਂ ਆਪਣਾ ਪਿਛੋਕੜ ਛੱਡਣ 'ਚ ਅਸੀਂ ਸ਼ਾਨ ਮਹਿਸੂਸ ਕਰਦੇ ਹਾਂ। ਜੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਹਾਂ ਤੇ ਚਲੋ ਸਕੂਲ ਤਾਂ ਬੱਚੇ ਨੇ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਗੱਲ ਕਰਨੀ, ਫਿਰ ਘਰ ਮਾਂ-ਬਾਪ ਵੀ ਜਿਹੜੇ ਆ ਨਾ ਪੂਰੀ ਫੈਮਿਲੀ ਹਿੰਦੀ ਦੇ ਵਿੱਚ ਗੱਲ ਕਰਨ ਲੱਗ ਜਾਂਦੀ ਹੈ, ਤੇ ਫਿਰ ਅਸੀਂ ਬਹੁਤ ਸ਼ਾਨ ਨਾਲ, ਕਈ ਪਰਿਵਾਰ ਮੈਂ ਇੱਦਾਂ ਦੇ ਦੇਖੇ ਪਰਸਨਲੀ ਮੈਂ ਜਾਣਦੀ ਜਿਹੜੇ ਕਿ ਇਹ ਕਹਿ ਦਿੰਦੇ ਕਿ ਸਾਡੇ ਬੱਚੇ ਨਾਲ ਜੇ ਗੱਲ ਕਰਨੀ ਹੈ ਤੁਸੀਂ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਗੱਲ ਕਰੋ, ਪੰਜਾਬੀ ਇਹਨੂੰ ਨਹੀਂ ਸਮਝ ਆਉਂਦੀ ਜਾਂ ਇਹ ਪੰਜਾਬੀ ਦੇ ਵਿੱਚ ਗੱਲ ਨਹੀਂ ਕਰੂਗਾ। ਤੇ ਫਿਰ ਉੱਥੇ ਲੱਗਦਾ ਕਿ ਮਤਲਬ ਸਾਡਾ ਪਿਛੋਕੜ ਕਿਸੇ ਹੋਰ ਕਰਕੇ ਨਹੀਂ ਛੁੱਟ ਰਿਹਾ, ਅਸੀਂ ਆਪਣਾ ਵਜੂਦ ਜੇ ਸਾਡਾ ਖਤਰੇ ਦੇ ਵਿੱਚ ਆ ਤਾਂ ਉਹ ਸਾਡੀ ਮਾਨਸਿਕਤਾ ਕਰਕੇ, ਸਾਡੀ ਸੋਚ ਕਰਕੇ ਖਤਰੇ ਦੇ ਵਿੱਚ ਆ, ਕਿਉਂਕਿ ਸਾਨੂੰ ਦੂਜਿਆਂ ਦੀ ਬੋਲੀ, ਦੂਜਿਆਂ ਦਾ ਪਹਿਰਾਵਾ ਤੇ ਦੂਜਿਆਂ ਦਾ ਜਿਹੜਾ ਪ੍ਰਭਾਵ ਆ ਉਹ ਲੈਣ ਦੇ ਵਿੱਚ ਸਾਨੂੰ ਬਹੁਤ ਸ਼ਾਨ ਜਾਂ ਮੈਂ ਕਹਾਂ ਖੁਸ਼ੀ ਮਹਿਸੂਸ ਹੁੰਦੀ ਆ, ਪਰ ਉਹ ਲੋਕ ਕਿਤੇ ਨਾ ਕਿਤੇ ਆਪਣੇ ਪਿਛੋਕੜ ਦੇ ਨਾਲ ਜੜ੍ਹਾਂ ਤੋਂ ਜੁੜੇ ਹੋਏ ਆ ਤੇ ਉਹਨਾਂ ਨੂੰ ਜਿਹੜਾ ਦੂਜਿਆਂ ਦੀ ਜਾਂ ਸਾਡੀ ਬੋਲੀ ਸਾਡੇ ਵਿੱਚ ਰਹਿ ਕੇ ਵੀ ਉਹ ਸਾਡੀ ਬੋਲੀ ਸਿੱਖਣਾ ਜ਼ਰੂਰੀ ਨਹੀਂ ਸਮਝਦੇ, ਤੇ ਅਸੀਂ ਲੋਕ ਉਹਨਾਂ ਨੂੰ ਸਿਖਾ ਕੇ ਵੀ ਨਹੀਂ ਰਾਜੀ, ਅਸੀਂ ਵੀ ਉਹਨਾਂ ਦੇ ਨਾਲ ਹਿੰਦੀ ਬੋਲਣ ਲੱਗ ਜਾਂਦੇ ਹਾਂ ਕਿ ਸਾਨੂੰ ਇਹਨਾਂ ਦੀ ਜ਼ਰੂਰਤ ਆ, ਕਿ ਜੇ ਇਹਨਾਂ ਨੂੰ ਸਾਡੀ ਬੋਲੀ ਨਹੀਂ ਆਉਂਦੀ ਤਾਂ ਅਸੀਂ ਇਹਨਾਂ ਦੀ ਬੋਲ ਲਵਾਂਗੇ। ਸੋ ਇਹ ਕਿਤੇ ਨਾ ਕਿਤੇ ਸਾਨੂੰ ਵੀ ਆਪਣੇ ਜਿਹੜੀ ਇੱਦਾਂ ਦੀ ਸੋਚ ਆ ਉਹ ਬਦਲਣੀ ਚਾਹੀਦੀ ਜੇ ਅਸੀਂ ਵਾਕਈ ਪੰਜਾਬ ਨੂੰ ਬਚਾਉਣਾ ਆ ਤਾਂ। ਜੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ।